ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ। ਹੈਂਡ ਵਰਕ ਦੇ ਵਿੱਚ ਹੋਣਗੇ ਸਾਰੇ ਸੂਟ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਅੱਜ ਵੀਡੀਓ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਮੇਰੇ ਚੈਨਲ ਨੂੰ, ਤਾਂ ਪਲੀਜ਼ ਤੁਸੀਂ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਪਾਉਂਦੇ ਆ ਤੇ ਨਾਲ ਦੀ ਨਾਲ ਪ੍ਰਾਈਸ ਹਰੇਕ ਸੂਟ ਦਾ ਦੱਸੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ, ਪਾਰਟੀ ਵੇਅਰ ਸੂਟ ਹੋਣਗੇ ਹੈਂਡ ਵਰਕ ਦੇ ਵਿੱਚ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਗਲਾਸ ਟਿਸ਼ੂ ਦੇ ਵਿੱਚ ਹੈ ਜੀ ਇਹ, ਬੜਾ ਪਿਆਰਾ ਔਰਗੈਂਜ਼ਾ ਟਿਸ਼ੂ ਵੀ ਕਹਿ ਸਕਦੇ ਹਾਂ ਇਹਨੂੰ। ਬਿਲਕੁਲ ਬੜਾ ਸੌਫਟ ਦੇ ਵਿੱਚ ਸ਼ਾਈਨਿੰਗ ਹੈ ਹੈ ਫੈਬਰਿਕ ਜਿਵੇਂ ਪਿਓਰ ਔਰਗੈਂਜ਼ਾ ਦਾ ਫੈਬਰਿਕ ਹੁੰਦਾ ਉਵੇਂ ਦਾ ਫੈਬਰਿਕ ਹੈ, ਪਰ ਸ਼ਾਈਨ ਦੇ ਵਿੱਚ ਹੈ। ਇਹਨੂੰ ਆਪਾਂ ਗਲਾਸ ਟਿਸ਼ੂ ਕਹਿੰਦੇ ਆ। ਤੇ ਬੜਾ ਪਿਆਰਾ ਗ੍ਰੀਨ ਜਿਹਾ ਕਲਰ ਦੇ ਵਿੱਚ ਸੂਟ ਹੈ ਤੇ ਸਾਰਾ ਹੈਂਡ ਵਰਕ ਤੇ ਹੋਇਆ ਕੰਮ। ਦੇਖੋ, ਸਾਰਾ ਨੈਕ ਬਣੀ ਹੈ ਵੀ ਦੇ ਵਿੱਚ, ਬ੍ਰੌਡ ਵੀ, ਤੇ ਸਾਰਾ ਹੈਂਡ ਵਰਕ। ਬਹੁਤ ਪਿਆਰੀ ਨੈਕ ਬਣੀ ਹੈ ਤੇ ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ ਤੇ ਘੇਰੇ ਤੇ ਆਪਾਂ ਹਲਕੀ ਜੀ ਗੋਟੇ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਤੇ ਇਹ ਸਲੀਵਸ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਬਹੁਤ ਪਿਆਰਾ ਵਰਕ ਇਹ ਸਲੀਵਸ ਤੇ ਆ ਜਾਣਾ। ਇਹ ਆ ਗਈ ਆਪਣੀ ਸ਼ਰਟ, ਆ ਗਈ ਹੈ ਪੂਰੀ। ਤੇ ਇਸ ਦੇ ਨਾਲ ਹੈਗੀ ਆਪਣੀ ਸਿਲਕ ਦੀ ਬਾਟਮ ਤੇ ਬਾਟਮ ਤੇ ਵੀ ਵਰਕ ਹੈ। ਦੇਖੋ ਕਿੰਨਾ ਪਿਆਰਾ ਵਰਕ ਬਾਟਮ ਤੇ, ਸਾਰਾ ਹੈਂਡ ਵਰਕ ਹੈ ਜੀ ਬਾਟਮ ਤੇ ਵੀ, ਸਿਲਕ ਦੀ ਬਾਟਮ ਹੈ। ਜਿੱਥੇ ਕਲਰ ਸਹੀ ਆ ਉੱਥੇ ਲਿਖਿਆ। ਤੇ ਨਾਲ ਹੈਗਾ ਔਰਗੈਂਜ਼ਾ ਸ਼ਿਮਰ ਦੇ ਵਿੱਚ ਸੇਮ ਸ਼ਰਟ ਜਿਹੜੀ ਸਟੱਫ ਦੀ ਹੈ, ਉਸੇ ਸਟੱਫ ਦੇ ਵਿੱਚ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਬਹੁਤ ਪਿਆਰੀ ਫਿਨਿਸ਼ਿੰਗ, ਜਿਹੜੀ ਘੇਰੇ ਤੇ ਆਪਾਂ ਗੋਟਾ ਲੱਗਿਆ ਹੋਇਆ ਬੜਾ ਸੋਹਣਾ ਪਰਲ ਤੇ ਮਿਰਰ ਦਾ, ਉਹੀ ਗੋਟਾ ਲਗਾ ਕੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਬੜਾ ਪਿਆਰਾ ਸੂਟ ਹੈ। ਇਹ ਲੁੱਕ ਹੈ ਜੀ ਸੂਟ ਦੀ। ਦੇਖੋ, ਬਾਟਮ ਤੇ ਵੀ ਵਰਕ ਹੈ, ਸ਼ਰਟ ਤੇ ਹੈਂਡ ਵਰਕ ਹੋ ਗਿਆ ਤੇ ਦੁਪੱਟਾ ਕਿੰਨਾ ਪਿਆਰਾ ਹੈ। ਪੰਤਾਲੀ ਸੌ ਪ੍ਰਾਈਸ ਹੈ, ਪੰਤਾਲੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ ਹੁਣ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਬਦਾਮੀ ਕਲਰ, ਇੰਨਾ ਪਿਆਰਾ ਕਲਰ ਹੈ ਇਹ, ਬਹੁਤ ਸੋਹਣਾ ਬਦਾਮੀ ਕਲਰ ਦੇ ਵਿੱਚ ਹੈ।
ਇਹ ਸੇਮ ਉਵੇਂ ਸ਼ਰਟ ਹੋ ਗਈ, ਨੈਕ ਤੇ ਵਰਕ ਹੈ, ਉਵੇਂ ਨੈਕ ਤੇ ਵਰਕ, ਬਹੁਤ ਪਿਆਰਾ ਸਾਰਾ ਹੈਂਡ ਵਰਕ ਟੋਟਲੀ। ਨੈਕ ਤੇ ਵਿੱਚ ਬੂਟੀ, ਘੇਰੇ ਤੇ ਗੋਟੇ ਦੀ ਫਿਨਿਸ਼ਿੰਗ ਹੈ, ਸਲੀਵਸ ਤੇ ਵਰਕ ਆ ਗਿਆ। ਤੇ ਇਹ ਹੈਗਾ ਇਸ ਦੀ ਬਾਟਮ ਤੇ ਵਰਕ ਹੈ, ਸਿਲਕ ਦੀ ਬਾਟਮ ਹੈ ਤੇ ਬਾਟਮ ਤੇ ਵੀ ਵਰਕ ਹੈ। ਇਹ ਹੈਗਾ ਇਸ ਦਾ ਪਲੇਨ ਦੁਪੱਟਾ, ਦੁਪੱਟੇ ਤੇ ਬੜੀ ਪਿਆਰੀ ਫਿਨਿਸ਼ਿੰਗ ਕੀਤੀ ਹੋਈ ਹੈ। ਪੰਤਾਲੀ ਸੌ ਪ੍ਰਾਈਸ ਦੇ ਨਾਲ, ਪੰਤਾਲੀ ਸੌ ਪ੍ਰਾਈਸ ਦੇ ਨਾਲ ਆਪਣੇ ਵਾਲੇ ਸੂਟ। ਨੈਕਸਟ ਹੈਗਾ ਬੜਾ ਸੋਹਣਾ ਬਲੂ ਜਿਹਾ ਕਲਰ ਹੈ, ਫਰੋਜ਼ੀ ਬਲੂ ਕਲਰ। ਇਹ ਸ਼ਰਟ ਹੈ ਸੇਮ ਡਿਜ਼ਾਈਨ ਦੇ ਵਿੱਚ, ਨੈਕ ਤੇ ਕਿੰਨਾ ਪਿਆਰਾ ਵਰਕ ਆ ਗਿਆ, ਸੇਮ ਵਰਕ ਹੈ ਉਵੇਂ ਨੈਕ ਤੇ ਹੈ, ਵਿੱਚ ਬੂਟੀ ਹੈ, ਸਲੀਵਸ ਤੇ ਦਿੱਤਾ ਹੋਇਆ ਸਾਈਡ ਤੇ ਵਰਕ। ਤੇ ਇਹ ਬਾਟਮ ਤੇ ਵਰਕ ਆ ਗਿਆ, ਸਿਲਕ ਦੀ ਬਾਟਮ ਹੈ। ਬਾਟਮ ਤੇ ਚਾਹੇ ਤੁਸੀਂ ਸਲਵਾਰ ਬਣਾ ਲਓ, ਚਾਹੇ ਤੁਸੀਂ ਪਲਾਜ਼ੋ, ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ ਹੈ ਨਾਲ। ਤੇ ਨਾਲ ਹੈਗਾ ਪੂਰਾ ਢਾਈ ਮੀਟਰ ਦਾ ਦੁਪੱਟਾ, ਪੂਰਾ ਖੁੱਲਾ, ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਇਹ ਦੇਖੋ, ਇਹ ਲੁੱਕ ਆਣੀ ਹੈ ਜੀ ਸੂਟ ਦੀ। ਪ੍ਰਾਈਸ ਹੈਗਾ ਪੰਤਾਲੀ ਸੌ, ਪੰਤਾਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਪਿਆਜੀ pink colour, onion pink colour ਹੈ, ਸੇਮ ਦੇ ਵਿੱਚ, ਸੇਮ ਦੇ ਵਿੱਚ ਵਰਕ, ਪਿਆਜੀ ਪਿੰਕ ਕਲਰ ਹੈ, ਉਵੇਂ ਨੈਕ ਤੇ ਵਰਕ ਆ ਜਾਣਾ ਸੇਮ, ਵਿੱਚ ਬੂਟੀ ਹੈ, ਸਲੀਵਸ ਤੇ ਵਰਕ ਆ ਜਾਣਾ, ਬਾਟਮ ਤੇ ਵਰਕ ਹੈ ਜੀ, ਸਿਲਕ ਦੀ ਬਾਟਮ। ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ, ਦੁਪੱਟੇ ਤੇ ਵੀ ਸਾਰੇ ਤੇ ਵਰਕ। ਸੋਹਣਾ ਸੂਟ, ਪੰਤਾਲੀ ਸੌ ਪ੍ਰਾਈਸ ਹੈ ਜੀ। ਚਾਰ ਸੂਟ ਦਿਖਾਏ ਆ ਮੈਂ ਤੁਹਾਨੂੰ ਇੱਕ ਪ੍ਰਾਈਸ ਦੇ ਵਿੱਚ, ਪੰਤਾਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਪਰਪਲ ਕਲਰ ਦੇ ਵਿੱਚ ਹੈ, ਮੌਵ ਪਰਪਲ ਕਲਰ ਹੈ, ਟਿਸ਼ੂ ਤੇ ਬਣਿਆ ਜੀ ਇਹ ਵਾਲਾ ਸੂਟ। ਇਹ ਟਿਸ਼ੂ ਤੇ ਹੈ ਸੂਟ, ਸਾਰੇ ਹੈਂਡ ਵਰਕ ਦੇ ਵਿੱਚ ਹੋਣਗੇ ਸੂਟ ਆਪਣੇ। ਇਹ ਦੇਖੋ, ਬੜੀ ਪਿਆਰੀ ਨੈਕ ਬਣੀ ਹੈ, ਬਹੁਤ ਸੋਹਣਾ ਨੈਕ ਬਣਿਆ, ਸਾਰਾ ਹੈਂਡ ਵਰਕ ਦੇ ਵਿੱਚ, ਪੂਰਾ ਫਰੰਟ ਹੈਵੀ ਹੈ ਜੀ ਸ਼ਰਟ ਦਾ। ਇਹ ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ ਇਹ ਵਾਲੇ ਸੂਟ ਦੀ, ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰਾ ਹੈਂਡ ਵਰਕ ਦੇ ਵਿੱਚ, ਟਿਸ਼ੂ ਤੇ ਬਣੀ ਹੈ, ਪਿਓਰ ਟਿਸ਼ੂ ਤੇ ਸ਼ਰਟ ਇਹ। ਇਹ ਫਰੰਟ ਸ਼ਰਟ ਆ ਗਈ, ਇਹ ਸਲੀਵਸ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ।
ਇਸ ਦੇ ਨਾਲ ਹੈਗੀ ਹੈ ਕਰੇਪ ਦੀ ਬਾਟਮ, ਬਾਟਮ ਤੇ ਵੀ ਵਰਕ ਹੈ ਇਹਦੀ, ਕਰੇਪ ਦੀ ਹੈ ਜੀ ਬਾਟਮ। ਤੇ ਨਾਲ ਹੈਗਾ ਬੜਾ ਸੋਹਣਾ ਪਰਪਲ ਕਲਰ ਦੇ ਵਿੱਚ ਹੀ ਦੁਪੱਟਾ। ਇਹ ਦੇਖੋ, ਦੁਪੱਟੇ 'ਚ ਸਾਰੇ 'ਚ ਗੋਟੇ ਦੀਆਂ ਲਾਈਨਸ ਤੇ ਇਹ ਵਾਲਾ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ ਗੋਟੇ ਦੇ ਨਾਲ। ਇਹ ਲੁੱਕ ਹੈ ਜੀ ਸੂਟ ਦੀ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਹੈ ਵਾਲੇ ਸੂਟ ਦਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਉਣੀ ਆ, ਬੜੇ ਪਿਆਰੇ ਪਿਆਰੇ ਕਲਰ ਹੈ। ਇਹਦੇ ਵਿੱਚ ਵੀ ਆਪਾਂ ਅਨੀਅਨ ਪਿੰਕ ਕਲਰ ਦੇ ਵਿੱਚ ਸੇਮ ਬਹੁਤ ਸੋਹਣਾ ਕਲਰ ਹੈ, ਅਨੀਅਨ ਪਿੰਕ ਕਲਰ, ਸਾਰਾ ਫੁੱਲ ਹੈਵੀ ਸੂਟ, ਬਹੁਤ ਸੋਹਣਾ ਘੇਰਾ ਨੀਚੇ ਉੱਪਰ ਤੋਂ ਲੈ ਕੇ ਸਾਰਾ ਹੈਵੀ ਵਰਕ ਹੈ ਤੇ ਸਾਈਡ ਤੇ ਸਲੀਵਸ ਤੇ ਵਰਕ ਦਿੱਤਾ ਹੋਇਆ। ਕਰੇਪ ਦੀ ਬਾਟਮ ਆ ਗਈ ਨਾਲ, ਬਾਟਮ ਤੇ ਬੜਾ ਸੋਹਣਾ ਵਰਕ ਹੈ ਤੇ ਨਾਲ ਹੈਗਾ ਦੁਪੱਟਾ। ਦੁਪੱਟਾ ਮੈਂ ਇੱਕ ਖੋਲ ਕੇ ਦਿਖਾਤਾ ਸੀਗਾ, ਇਸ ਕਰਕੇ ਮੈਂ ਤੁਹਾਨੂੰ ਬੰਦ ਹੀ ਦਿਖਾ ਦਿੰਨੀ ਆ। ਇਹ ਸਾਰੀ ਗੋਟੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਖੋਲ ਲਓ। ਇਹ ਲੁੱਕ ਹੈ ਜੀ ਸੂਟ ਦੀ। ਪੰਜ ਹਜ਼ਾਰ ਪ੍ਰਾਈਸ ਹੈ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ, ਇਹਦੇ ਵਿੱਚ ਬੜਾ ਸੋਹਣਾ ਅਲੱਗ ਜਿਹਾ ਹੀ ਕਲਰ ਹੈ ਜੀ, ਡਿਫਰੈਂਟ ਜਿਹਾ ਹੈ, ਹੈ ਤਾਂ ਥੋੜੀ ਫਰੋਜ਼ੀ ਟੋਨ ਹੈ ਜੀ ਇਹ ਵਾਲੇ ਸੂਟ ਦੀ। ਸਾਰਾ ਹੈਵੀ ਵਰਕ, ਸਾਰਾ ਹੈਂਡ ਵਰਕ, ਉਵੇਂ ਘੇਰੇ ਤੱਕ ਪੂਰਾ ਹੈਵੀ ਵਰਕ ਹੈ। ਸਲੀਵਸ ਤੇ ਵਰਕ ਆ ਗਿਆ ਤੇ ਕਰੇਪ ਦੀ ਬਾਟਮ ਹੈ ਜੀ, ਬਾਟਮ ਤੇ ਵੀ ਵਰਕ ਹੈ ਕਰੇਪ ਦੀ ਤੇ ਤੇ ਇਹ ਹੈਗਾ ਦੁਪੱਟਾ ਨਾਲ, ਇਹ ਦੁਪੱਟਾ ਬੜਾ ਪਿਆਰਾ ਸੂਟ ਹੈ, ਪੰਜ ਹਜ਼ਾਰ ਪ੍ਰਾਈਸ ਦੇ ਨਾਲ, ਪੰਜ ਹਜ਼ਾਰ ਪ੍ਰਾਈਸ ਹੈ। ਤੇ ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਇਹ ਚਾਰ ਚਾਰ ਸੂਟ ਹੈ ਇੱਕ ਡਿਜ਼ਾਈਨ ਦੇ ਵਿੱਚ, ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਬੜਾ ਸੋਹਣਾ ਥੋੜਾ ਪੀਚ ਔਰੇਂਜ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ ਇਹ। ਸਾਰਾ ਹੈਵੀ ਵਰਕ ਨੀਚੇ ਤੱਕ ਘੇਰੇ ਤੱਕ ਬਹੁਤ ਸੋਹਣਾ ਹੈਵੀ ਕੰਮ ਹੋਇਆ। ਸਲੀਵ ਤੇ ਵਰਕ ਆ ਜਾਣਾ। ਇਹ ਆ ਗਿਆ ਬਾਟਮ ਤੇ ਵਰਕ ਹੈ, ਇਹ ਕਰੇਪ ਦੀ ਬਾਟਮ ਹੈ ਜੀ, ਨਾਲ ਬਾਟਮ ਤੇ ਵਰਕ ਹੈ ਤੇ ਨਾਲ ਹੈਗਾ ਸੇਮ ਦੁਪੱਟਾ।
ਬਹੁਤ ਸੋਹਣਾ। ਪ੍ਰਾਈਸ ਹੈਗਾ ਪੰਜ ਹਜ਼ਾਰ। ਇਹ ਚਾਰ ਸੂਟਾਂ ਦਾ ਪੰਜ ਹਜ਼ਾਰ ਪ੍ਰਾਈਸ ਹੈ ਜੀ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਸਾਰੀ ਹੈਂਡ ਵਰਕ ਦੇ ਵਿੱਚ ਕਲੈਕਸ਼ਨ ਹੈ ਜੀ ਅੱਜ ਦੀ ਆਪਣੀ ਸਾਰੀ। ਤੇ ਬੜਾ ਪਿਆਰਾ ਇਹ ਪਰਪਲ ਕਲਰ ਦੇ ਵਿੱਚ ਹੈ, ਜਿਹੜਾ ਮੌਬ ਪਰਪਲ ਕਲਰ ਹੁੰਦਾ, ਬਹੁਤ ਸੋਹਣਾ। ਇਹ ਦੇਖੋ, ਕ੍ਰਿਸਟਲ ਵਰਕ ਹੋਇਆ ਜੀ ਇਹ ਵਾਲੇ ਸੂਟ ਤੇ, ਸਾਰਾ ਹੈਂਡ ਦੇ ਵਿੱਚ ਬਣਿਆ ਹੋਇਆ ਕ੍ਰਿਸਟਲ ਵਰਕ ਦੇ ਵਿੱਚ, ਬਹੁਤ ਪਿਆਰਾ ਪਰਪਲ ਕਲਰ ਦੇ ਵਿੱਚ। ਠੀਕ ਹੈ, ਕਲਰ ਦੇਖੋ, ਨੈਕ ਕਿੰਨੀ ਪਿਆਰੀ ਬਣੀ ਹੋਈ ਹੈ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਸਾਰਾ ਵਰਕ। ਇਹ ਦੇਖੋ, ਉੱਪਰ ਤੱਕ ਸਾਰਾ ਵਰਕ ਕੀਤਾ ਹੋਇਆ। ਇਹ ਸਲੀਵਸ ਤੇ ਵਰਕ ਆ ਜਾਣਾ ਜੀ ਸਾਈਡ ਤੇ, ਪਰਪਲ ਕਲਰ ਹੈ। ਇਹ ਤਾਂ ਸ਼ਰਟ ਆ ਗਈ ਆਪਣੀ ਕ੍ਰਿਸਟਲ ਵਰਕ ਦੇ ਵਿੱਚ, ਗਲਾਸ ਟਿਸ਼ੂ ਤੇ ਹੈ ਜੀ ਇਹ ਵੀ ਇਹ ਵੀ ਸੂਟ ਬਣਿਆ। ਤੇ ਕਰੇਬ ਦੀ ਬਾਟਮ ਹੈ ਜੀ ਨਾਲ। ਇਹ ਬਾਟਮ ਤੇ ਵਰਕ ਆ ਜਾਣਾ। ਦੇਖੋ, ਬਾਟਮ ਤੇ ਵਰਕ ਕਿੰਨਾ ਪਿਆਰਾ। ਤੇ ਨਾਲ ਹੈਗਾ ਸੇਮ ਸਟੱਫ ਦੇ ਵਿੱਚ ਹੀ ਦੁਪੱਟਾ। ਇੱਕ ਦੁਪੱਟਾ ਮੈਂ ਪੂਰਾ ਖੋਲ ਕੇ ਦਿਖਾ ਦਿਖਾਤਾ ਤੁਹਾਨੂੰ, ਤੇ ਨੈਕਸਟ ਆਪਾਂ ਨਹੀਂ ਖੋਲਾਂਗੇ, ਫਿਰ ਜ਼ਿਆਦਾ ਲੰਬੀ ਵੀਡੀਓ ਹੋ ਜਾਂਦੀ ਹੈ। ਇਹ ਦੇਖੋ, ਵਿੱਚੋਂ ਮੈਂ ਬੂਟੀਆਂ ਬਣੀਆਂ ਹੋਈਆਂ ਤੇ ਪ੍ਰੋਪਰ ਗੋਟਾ ਲਗਾ ਕੇ ਫਿਨਿਸ਼ਿੰਗ, ਤੇ ਕਾਰਨਰਸ ਤੇ ਬੜੇ ਸੋਹਣੇ ਫਲਾਵਰਸ ਬਣੇ ਹੋਏ। ਕ੍ਰਿਸਟਲ ਵਰਕ ਤੇ ਬਣਿਆ ਜੀ ਇਹ ਵਾਲਾ ਸੂਟ। ਇਹ ਲੁੱਕ ਆਣੀ ਹੈ ਜੀ ਇਹ ਵਾਲੇ ਸੂਟ ਦੀ। ਪਚਵੰਜਾ ਸੌ ਪ੍ਰਾਈਸ ਦੇ ਨਾਲ, ਪਚਵੰਜਾ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ ਹੁਣ। ਇਹਦੇ ਵਿੱਚ ਵੀ ਆਪਣੇ ਕੋਲ ਬੜੇ ਡਿਫਰੈਂਟ ਡਿਫਰੈਂਟ ਜਿਹੇ ਕਲਰ ਹੈ। ਨੈਕਸਟ ਕਲਰ ਆ ਗਿਆ ਇਹਦੇ ਵਿੱਚ, ਬਹੁਤ ਪਿਆਰੀ ਲੁੱਕ ਹੈ, ਸਾਰਾ ਕ੍ਰਿਸਟਲ ਵਰਕ ਤੇ ਬਣਿਆ। ਇਹ ਬਾਟਮ ਤੇ ਵਰਕ ਆ ਜਾਣਾ ਨਾਲ, ਤੇ ਇਹ ਹੈਗਾ ਇਸ ਦਾ ਦੁਪੱਟਾ। ਇਹ ਇਹ ਦੁਪੱਟੇ ਤੇ ਆ ਜਾਣਾ ਵਰਕ। ਬਹੁਤ ਪਿਆਰੀ ਲੁੱਕ ਹੈ ਜੀ ਪੂਰੇ ਸੂਟ ਦੀ। ਤੇ ਇਸ ਦੇ ਵਿੱਚ ਹੈਗਾ ਨੈਕਸਟ ਆਪਣੇ ਕੋਲ ਬੜਾ ਸੋਹਣਾ ਪਿੰਕ ਪੀਚ ਕਲਰ ਦੇ ਵਿੱਚ, ਸੇਮ ਦੇ ਵਿੱਚ ਪਿੰਕ ਪੀਚ ਕਲਰ ਆ, ਕ੍ਰਿਸਟਲ ਵਰਕ ਤੇ ਹੈ ਜੀ ਇਹ, ਸਾਰਾ ਕ੍ਰਿਸਟਲ ਵਰਕ ਹੋਇਆ। ਬਾਜੂ ਤੇ ਵੀ ਵਰਕ ਹੈ, ਕਰੇਬ ਦੀ ਬਾਟਮ ਹੈ ਤੇ ਬਾਟਮ ਤੇ ਵੀ ਵਰਕ ਹੈ ਜੀ। ਇਹ ਬਾਟਮ ਆ ਗਈ ਤੇ ਇਹ ਬਾਟਮ ਤੇ ਵਰਕ ਹੈ।
ਤੇ ਇਹ ਹੈਗਾ ਇਸ ਦਾ ਦੁਪੱਟਾ, ਇਹ ਦੁਪੱਟੇ ਤੇ ਆ ਗਿਆ ਜੀ ਵਰਕ। ਇਹ ਲੁੱਕ ਹੈ ਜੀ ਸੂਟ ਦੀ, ਬਹੁਤ ਪਿਆਰਾ ਸੂਟ ਹੈ ਕ੍ਰਿਸਟਲ ਵਰਕ ਦੇ ਵਿੱਚ, ਪਚਵੰਜਾ ਸੌ ਪ੍ਰਾਈਸ ਦੇ ਨਾਲ, ਪਚਵੰਜਾ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਬੜਾ ਸੋਹਣਾ ਬਲੂ ਟੋਨ ਤੇ ਸੂਟ, ਇਹਦੇ ਵਿੱਚ ਸੇਮ ਦੇ ਵਿੱਚ ਹੀ ਬਲੂ ਟੋਨ ਤੇ ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਕਲਰ ਬੜਾ ਸੋਹਣਾ। ਸਾਰੇ ਕਲਰ
ਗੋਟੇ ਸ਼ਾਈਨ ਕਰ ਰਹੀ।
ਇਹ ਦੇਖੋ, ਬਹੁਤ ਪਿਆਰਾ ਕਲਰ ਹੈ, ਕ੍ਰਿਸਟਲ ਵਰਕ ਤੇ ਬਾਟਮ ਤੇ ਵੀ ਵਰਕ ਹੈ ਜੀ ਨਾਲ, ਤੇ ਨਾਲ ਦੁਪੱਟੇ ਤੇ ਗੋਟੇ ਦੀ ਫਿਨਿਸ਼ਿੰਗ ਤੇ ਨਾਲ ਵਰਕ। ਬਹੁਤ ਪਿਆਰਾ ਸੂਟ ਪਚਵੰਜਾ ਸੌ ਪ੍ਰਾਈਸ ਦੇ ਨਾਲ, ਪਚਵੰਜਾ ਸੌ ਪ੍ਰਾਈਸ ਹੈ ਜੀ। ਇਹ ਚਾਰ ਸੂਟ ਮੈਂ ਕ੍ਰਿਸਟਲ ਵਰਕ ਦੇ ਵਿੱਚ ਤੁਹਾਨੂੰ ਦਿਖਾਇਆ ਹੈ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤੇ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.